ਏ ਮਾਂ,
ਕੀ ਹੋ ਗਿਆ ਹੁਣ?
ਹੋਣਾ ਕੀ ਹੈ, ਮੈਨੂੰ ਕਹਿੰਦੀ ਅਸੀਂ ਤਾਂ ਨਰਾਲੇ ਬਾਬੇ ਨੂੰ ਮੰਨਦੇ, ਅੱਜ ਤੱਕ ਨਹੀਂ ਬਣਾਉਂਦੇ ਨਹੀਂ ਹੈਗੇ ਆਂਡੇ।
ਕਿਉਂ ਨਹੀਂ? ਕੀ ਗੱਲ ਹੈ? ਇੱਧਰ ਆ।
ਕੀ ਹੋਇਆ ਮੰਮੀ?
ਆ ਜਾ, ਤੈਨੂੰ ਦੱਸਦੀ ਆ ਮੈਂ ਕੀ ਹੋ ਕੇ ਲੈ ਰਹੀ ਏ। ਕੀ ਗੋਲੀ ਵੱਜ ਗਈ ਤੇਰੇ? ਕੀ ਕਹਿਤਾ ਤੈਨੂੰ? ਨਾਲ ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਝਾਟਾ ਨਾ ਨੰਗਾ ਨਾ ਰੱਖਿਆ ਕਰ ਇਹਨੂੰ।
ਨਾ ਉਹਨੂੰ ਆਪ ਤੋਂ ਨਹੀਂ ਦੀਂਦਾ ਕਿ ਕੋਈ ਆਇਆ ਤੇ ਆ ਜਾ ਮੈਂ ਘਰੇ।
ਫਿਰ ਆਹੀ ਤਾਂ ਸਿਆਣਪਾਂ ਨੇ, ਜੇ ਕਿਸੇ ਨੇ ਕੁਝ ਸਿਖਾਇਆ ਹੋਵੇ ਤਾਂ ਹੀ ਹੈ।
ਸਤਿ ਸ਼੍ਰੀ ਅਕਾਲ ਦੀ। ਸਤਿ ਸ਼੍ਰੀ ਅਕਾਲ।
ਇਹਨੂੰ ਮੈਂ ਨਾ 50 ਵਾਰੀ ਕਹਿ ਚੁੱਕਿਆ ਵੀ ਸਿਰ ਨਾ ਨੰਗਾ ਰੱਖਿਆ ਕਰ, ਸਿਰ ਨਾ ਨੰਗਾ ਰੱਖਿਆ ਕਰ।
ਤੂੰ ਨਾ ਸਿਰ ਤੇ ਚੁੰਨੀ ਲੈ ਕੇ ਰੱਖਿਆ ਕਰ, ਘਰ ਇਸ
ਹੋਰ ਦੀ
ਬੱਕਰੀ ਵਰਗਾ ਬਣਾ ਲੈਂਦੀ ਹੈ ਮੂੰਹ।
ਘਰ ਦੀ ਨੂੰਹ ਆ ਤੂੰ, ਠੀਕ ਹੈ ਨਾ? ਨੂੰਹਾਂ ਦੇ ਸਿਰ ਤੇ ਚੁੰਨੀ ਸੱਕੀ ਲੱਗਦੀ ਹੈ।
ਹੋਰ ਦੀ ਘਰੇ ਸਾਰੇ ਠੀਕ ਸੀਗੇ ਵੀਰੇ ਹੁਣ?
ਠੀਕ ਨੇ।
ਸਾਰੇ ਠੀਕ ਸੀਗੇ। ਨਾ ਮੈਨੂੰ ਐਂ ਦੱਸ, ਜਦੋਂ ਕੋਈ ਆਇਆ ਗਿਆ ਹੋਵੇ ਉਹਨੂੰ ਚਾਹ ਪਾਣੀ ਨਹੀਂ ਪੁੱਛੀਦਾ ਹੁੰਦਾ?
ਨਹੀਂ ਨਹੀਂ, ਮੈਂ ਲਿਆਉਣੀ ਆ ਬਣਾ ਕੇ, ਮੈਨੂੰ ਪਤਾ ਨਹੀਂ ਲੱਗਿਆ ਵੀ ਤੁਸੀਂ ਆਏ।
ਦੇਖ ਲਾ ਕਿਹੜੇ ਵੇਲਿਆਂ ਦੀ ਮੈਂ ਬੋਲੀ ਜਾਂਦੀ ਆ, ਹਜੇ ਇਹਨੂੰ ਪਤਾ ਨਹੀਂ ਲੱਗਿਆ। ਕਿਉਂ ਘਰ 'ਚ ਹੀ ਰਹਿੰਦੀ ਆ, ਕਿਤੇ ਬਾਹਰ ਤਾਂ ਨਹੀਂ ਜਾਂਦੀ?
ਮੈਂ ਅੰਦਰੋਂ ਸੁੱਤੀ ਰਹਿੰਦੀ ਹੈ।
ਨਹੀਂ, ਮੈਨੂੰ ਲੱਗਿਆ ਉਹ ਆਪਣੇ ਬਾਹਰਲੇ ਘਰ ਵਾਲੀ ਚਾਚੀ ਆਏ ਹੈਗੇ।
ਨਾ ਜੇ ਚਾਚੀ ਆਈ ਹੁੰਦੀ ਤਾਂ ਉਹਨੂੰ ਵੀ ਚਾਹ ਪਾਣੀ ਪਿਆਉਣਾ ਨਹੀਂ ਸੀਗਾ?
ਨਹੀਂ ਨਹੀਂ, ਮੈਂ ਪਾਣੀ ਲੈ ਕੇ ਆਈ ਦੀ।
ਦੇਖ ਲਾ, ਕਹਿ ਕੇ ਚੀਜ਼ਾਂ ਮੰਗਾਉਣੀਆਂ ਪੈਂਦੀਆਂ ਨੇ, ਸਿਰ ਚੜਾ ਲਈ ਤੂੰ।
ਸਾਰਾ ਕੰਮ ਸਾਰਾ ਕੰਮ ਕਹਿ ਕਹਿ ਕੇ ਕਹਿ ਕਹਿ ਕੇ ਕਰਵਾਉਣਾ ਪੈਂਦਾ।
ਦੇਖ ਤੂੰ ਹੀ ਸਿਰ ਚੜਾ ਰੱਖੀ ਆ, ਇਹ ਕਹਿ ਕੇ ਚੀਜ਼ਾਂ ਮੰਗਾਉਣੀਆਂ ਪੈਂਦੀਆਂ ਨੇ।
ਨਹੀਂ ਕਾਹਨੂੰ ਸਿਰ ਚੜਾ ਰੱਖੀਏ, ਸਿਰ ਚੜ੍ਹਦੀ ਤਾਂ ਮੈਂ ਮਿੰਟਾਂ ਲਾਵਾਂ ਲਾਉਣ ਨੂੰ।
ਮਿੰਟਾਂ ਲਾਵਾਂ।
ਆਹੋ ਨਾ ਤੂੰ ਕਾਹਨੂੰ ਆਪਣਾ ਦਿਮਾਗ ਖਰਾਬ ਕੀਤਾ ਹੈ? ਹੁਣ ਥੱਕੀ ਤਾਂ ਬਾਹਰੋਂ ਆਈ ਆਂ ਤੂੰ, ਆਰਾਮ ਕਰ ਲੈ।
ਥੱਕੀ ਥੱਕੀ ਨਹੀਂ ਪਈ ਮਾਂ, ਮੈਂ ਤਾਂ ਅੱਕੀ ਪਈ ਆ। ਠੀਕ ਆ, ਮੇਰੇ ਨਾ ਸਹੁਰੇ ਇੰਨਾ ਲੜਦੇ ਨੇ, ਮੇਰਾ ਇੰਨਾ ਜਲੂਸ ਕੱਢ ਰੱਖਿਆ ਉਹਨਾਂ ਨੇ।
ਕਿਉਂ?
ਮੇਰੀ ਗੱਲ ਸੁਣ, ਵਿਆਹ ਨੂੰ ਹੋ ਗਿਆ ਬਹੁਤ ਟਾਈਮ ਆ, ਜਿਹੜੀਆਂ ਇਹਦੇ ਟੂਮਾਂ ਪਾਈਆਂ ਸੀ ਨਾ, ਮੈਨੂੰ ਉਹ ਦੇ ਦੇ।
ਨਾ ਤੇਰੀਆਂ ਨੇ ਤਾਂ ਤੂੰ ਹੀ ਲਿਜਾਣੀ, ਮੈਂ ਕਿਹੜਾ ਰੱਖਣੀਆਂ ਨੇ।
ਫਿਰ ਦੇ ਦੋ ਨਾ, ਹੁਣ ਤਾਂ ਬਹੁਤ ਟਾਈਮ ਹੋ ਗਿਆ।
ਚੱਲ ਕੋਈ ਨਾ, ਲੈ ਜੀ।
ਲੈ ਦੀ ਪਾਣੀ ਪੀ ਲਓ।
ਪਾਣੀ ਵੀ ਤੱਤਾ ਲੈ ਕੇ ਆਈ ਆ, ਕੀ ਗੱਲ ਫਰਿੱਜ ਨਹੀਂ ਹੈਗਾ ਆਪਣੇ?
ਕਿਉਂ ਤੈਨੂੰ ਨਹੀਂ ਪਤਾ ਵੀ ਫਰਿੱਜ ਹੈਗਾ ਕਿ ਨਹੀਂ ਹੈਗਾ? ਅਕਲ ਨਹੀਂ ਨਾ ਹੈਗੀ ਸਾਨੂੰ, ਜੇ ਅਕਲ ਹੋਵੇ ਤਾਂ ਏ।
ਇੰਨੀ ਤਾਂ ਗਰਮੀ ਆ, ਕਮ ਸੇ ਕਮ ਠੰਡਾ ਪਾਣੀ ਤਾਂ ਲੈ ਆਉਂਦੀ।
ਮੈਂ ਕਿਹਾ ਤੁਸੀਂ ਜ਼ਿਆਦਾ ਗਰਮੀ ਚੋਂ ਆਏ ਹੋ, ਫਰਿੱਜ ਵਾਲੇ ਪਾਣੀ ਨਾਲ ਬਿਮਾਰ ਹੋ ਜਾਓਗੇ।
ਹੋਰ ਹੋ ਜੇਗੀ ਫਰਿੱਜ।
ਲੈ ਜਾ, ਮੈਂ ਨਹੀਂ ਪੀਣਾ ਹੈਗਾ। ਮਾੜੀ ਮੋਟੀ ਨਾ ਨੂੰ ਅਕਲ ਸਿਖਾ ਦੇ, ਮਾਂ ਪਿਓ ਨੇ ਤਾਂ ਨਹੀਂ ਸਿਖਾਈ।
ਦੀਦੀ, ਉਹ ਘੜੇ ਵਾਲਾ ਪਾਣੀ ਸੀਗਾ।
ਨਹੀਂ ਅਸੀਂ ਨਹੀਂ ਪੀਂਦੇ ਘੜੇ ਵਾਲਾ, ਜੇ ਗਲਾ ਗੁਲਾ ਖਰਾਬ ਹੋਵੇ ਫੇਰ ਪੀਂਦੇ ਆ। ਜਾਂ ਚਾਹ ਬਣਾ ਲੈ ਜਾ ਕੇ।
ਭੈੜੇ ਮੂੰਹ ਵਾਲੀ ਨਾ ਹੋਵੇ।
ਮੇਰੀ ਗੱਲ ਸੁਣ ਲਾ ਮਾਂ, ਬਹੁਤ ਟਾਈਮ ਹੋ ਗਿਆ, ਠੀਕ ਹੈ ਨਾ? ਹੁਣ ਨਹੀਂ ਮੈਥੋਂ ਬਰਦਾਸ਼ਤ ਹੁੰਦਾ, ਇੱਥੋਂ ਟੂਮਾ ਲੈ ਕੇ ਦੇ ਤੇ ਮੈਂ ਆਪਦੇ ਘਰੇ ਜਾਵਾਂ।
ਨਹੀਂ, ਉਹਨੇ ਕਿੱਥੇ ਧਰੀਆਂ ਨੇ? ਮੇਰੇ ਕੋਲ ਇਹਨੇ ਟੂਮਾ ਤਾਂ ਮੈਂ ਲਹਾ ਲਈਆਂ ਸੀ ਉਹਦੀ। ਤੈਨੂੰ ਲੱਗਦਾ ਵੀ ਇੰਨਾ ਟਾਈਮ ਟੂਮਾ ਛੱਡ ਦਿੰਦੀ ਮੈਂ ਉਹਦੇ ਕੋਲ?
ਚੱਲ ਵਧੀਆ ਕੀਤਾ ਲਹਾ ਲੀਆਂ, ਇਹਦਾ ਕੋਈ ਪਤਾ ਨਹੀਂ ਸੀ ਕਿਤੇ ਪੇਕਿਆਂ ਨੂੰ ਦੇ ਆਉਂਦੀ।
ਆਹੋ। ਉਹ ਨਹੀਂ ਨਹੀਂ, ਚੱਲ ਤੁਰ ਆ ਜਾ।
ਉਹ ਭੈਣੇ ਤੂੰ
ਤੈਨੂੰ ਭੈਣ ਦੀ ਕਿੱਥੇ ਸੁਰਤ ਆ, ਘਰੇ ਵੀ ਖੜ ਜਿਆ ਕਰ, ਸਾਰਾ ਦਿਨ ਬਾਹਰ ਤੁਰਿਆ ਰਹਿਣਾ।
ਉਹ ਕੰਮ ਗਿਆ ਏ, ਤੂੰ ਮੈਨੂੰ ਫੋਨ ਕਰਦਾ ਨਹੀਂ, ਮੈਂ ਲੈ ਆਂਦਾ ਤੈਨੂੰ।
ਫੋਨ ਚ ਕਰਿਆ ਤਾਂ ਹੈਗਾ ਤੀ, ਆਉਂ ਆਉਂ ਜੇ ਕਰਕੇ ਕੱਟਤਾ ਤੂੰ।
ਓਏ ਰੇਂਜ ਰੂੰਜ ਘੱਟ ਹੋਣੀ ਤਾਂ ਕਰਕੇ ਹੋ ਗਿਆ।
ਸੁਣੀ ਵੀ ਆ ਮੇਰੀ ਗੱਲ? ਰੇਂਜ ਰੋਂਜ ਘੱਟ ਹੋਣੀ। ਅਰੇ ਕਿਹੜਾ ਕਿਵੇਂ ਮਾਰਨ ਦੀ ਤੈਨੂੰ ਕਿਹੜਾ ਪਤਾ ਨਹੀਂ ਆ?
ਕਿਵੇਂ ਗੇੜਾ ਮਾਰਿਆ?
ਆ ਜਿਹੜੀ ਤੇਰੀ ਤੀਵੀਂ ਦੇ ਟੂਮਾਂ ਪਾਈਆਂ ਸੀ ਉਹ ਲੈਣ ਆਈ ਸੀਗੀ।
ਹੌਲੀ ਬੋਲ, ਕਿਉਂ ਸੁਣਾਈ ਜੰਨੀ ਆ ਵਿਹੜੇ ਨੂੰ?
ਵਿਹੜੇ ਨੂੰ ਤੁਹਾਡੀ ਇੱਜ਼ਤ ਰੱਖਤੀ ਨਾ, ਇੰਨਾ ਹੀ ਬੜਾ ਆ। ਹੁਣ ਆਪਦੀ ਚੀਜ਼ ਤਾਂ ਮੈਂ ਲੈ ਕੇ ਜਾਣੀ ਆ।
ਕੋਈ ਨਾ ਲੈ ਜਾਈਂ, ਮੈਂ ਕਿਹੜਾ ਤੈਨੂੰ ਰੋਕਿਆ ਤੇ ਵੀ ਨਾ ਲੈ ਕੇ ਜਾ।
ਆਪ ਤੋਂ ਤਾਂ ਤੁਹਾਨੂੰ ਆਉਂਦੀ ਨਹੀਂ ਕਿ ਅਸੀਂ ਦੇ ਆਈਏ।
ਓਏ ਆਉਣਾ ਤੀ ਮੈਂ, ਉਹ ਮਠਿਆਈ ਜੀ ਲੈ ਕੇ ਆਉਣਾ ਤੀ, ਉਹ ਮਾਂ ਕਹਿੰਦੀ ਦੋ ਕੁ ਦਿਨ ਠਹਿਰ ਕੇ ਚੱਲਾਂਗੇ, ਕੰਮ ਕਰਨ ਵੇਲੇ ਹਿਸਾਬ ਕਿਤਾਬ ਜਿਹਾ ਕਰਨਾ ਦੀ।
ਆਹ ਮਾਂ ਤਾਂ ਕਹਿੰਦੀ ਦੋ ਦਿਨ ਨਾਲੇ ਮੇਰੀ ਗੱਲ ਸੁਣ ਲਾ, ਆ ਬਾਹਰ ਫਿਰਦਾ ਰਹਿਣਾ, ਆ ਤੇਰੀ ਤੀਵੀਂ ਨੂੰ ਮਾੜੀ ਮੋਟਾ ਨਾ ਅਕਲ ਸਿਖਾ ਲਾ, ਕਰ ਲਾ ਇਹਨੂੰ ਬੱਸ 'ਚ ਤੇਰੇ ਸਿਰ ਤੇ ਚੜ ਕੇ ਨੱਚੂਗੀ, ਦੇਖ ਲਈ।
ਉਹ ਇਹੋ ਜਿਹਾ ਕੀ ਕਰਤਾ, ਉਹਨੂੰ ਸਮਝਾਉਂਦੀ ਰਹਿੰਦਾ ਉਹਨੂੰ ਤਾਂ ਮੈਂ ਬਹੁਤ।
ਲੈ ਇਹ ਕਰਨ ਨੂੰ ਕੀ ਕਰੂਗੀ ਹੋਰ? ਆਈ ਆ ਮੈਂ ਬੈਠੀ ਆ, ਨਾ ਮਿਲੀ ਆ ਕੇ ਨਾ ਚਾਹ ਦੀ ਘੁੱਟ ਨਾ ਪਾਣੀ, ਪਾਣੀ ਲਿਆਈ ਤੇ ਉਬਲਿਆ ਹੋਇਆ ਗਰਮ।
ਚੱਲ ਕੋਈ ਨਾ, ਸਮਝਾ ਦੂੰਗਾ ਤਾਂ ਮੈਂ ਚੰਗੀ ਤਰ੍ਹਾਂ ਸਮਝਾਉਂਗਾ ਕਦੇ ਇਹਨੂੰ ਮੈਂ।
ਚੰਗੀ ਤਰ੍ਹਾਂ ਤੂੰ ਤਾਂ ਮੈਨੂੰ ਨਹੀਂ ਲੱਗਦਾ ਤੂੰ ਸਮਝਾਵੇਂਗਾ।
ਕੋਈ ਨਾ, ਤੂੰ ਐਂ ਦੱਸ ਮੈਨੂੰ ਤਾਰ ਕੇ ਵੱਡੇ ਤੱਕ ਤੈਨੂੰ।
ਬਸ ਲੋੜ ਨਹੀਂ ਹੈਗੀ, ਤੂੰ ਤਾਂ ਉਸੇ ਨੂੰ ਕਾਬੂ ਕਰ ਲੈ, ਬਾਹਰ ਫਿਰਨੋਂ ਹਟ ਜਾ, ਮੈਂ ਤਾਂ ਤੁਰ ਕੇ ਹੀ ਲੰਘ ਜੂ।
ਉਹ ਛੱਡਿਆ ਆਉਂਦਾ, ਇੰਨੀ ਧੁੱਪੇ ਕਿੱਥੇ ਜਾਵੇਂਗੀ ਤੁਰ ਕੇ?
ਬਸ ਮੈਂ ਤਾਂ ਵਗ ਜੂ। ਉਹ ਕੋਈ ਨਾ ਲੰਘ ਜੂੰਗੀ, ਜਿਵੇਂ ਤੁਰ ਕੇ ਆਈ ਸੀ ਮੈਂ ਵਗ ਜੂੰਗੀ।
ਵਗ ਜਾ।
ਆਹੋ ਚੱਲ ਚੰਗਾ, ਕਰ ਲਈ ਗੌਰ।
ਚੰਗਾ, ਕਰੂੰਗਾ ਕਰੂੰਗਾ, ਕੋਈ ਨਾ, ਫੋਨ ਕਰਦੀ ਘਰੇ ਜਾ ਕੇ।
ਚੰਗਾ।
ਓਏ ਬਈ ਯਾਰ ਦੇ ਦਾਂਗੇ ਪੈਸੇ ਯਾਰ। ਓ ਯਾਰ ਸਾਡੇ ਵਾਲੇ ਦਾ ਵਿਆਹ ਹੋਇਆ ਸੀ ਯਾਰ, ਮੈਂ ਉਹਨੂੰ ਦੇਤੇ ਸੀ ਯਾਰ। ਉਹ ਬਈ ਯਾਰ ਐਂ ਕਿਵੇਂ ਮੰਗਾ ਯਾਰ, ਉਹਦਾ ਹੁਣ ਯਾਰ ਤਾਜ਼ਾ ਤਾਜ਼ਾ ਵਿਆਹ ਹੋਇਆ ਯਾਰ। ਚੱਲ ਮੈਂ ਕਰਦਾ ਗੱਲ ਬਈ ਯਾਰ, ਠੀਕ। ਦਿਮਾਗ ਖਰਾਬ।
ਆ ਕੀ ਹੋ ਗਿਆ ਵੇ ਪੁੱਤ?
ਕੁਛ ਨਹੀਂ ਮਾਂ, ਉਹ ਤਾਂ ਪੈਸੇ ਜੇ ਦੇਣੇ ਤੇ ਕਿਸੇ ਕੇ।
ਹਾਂ ਫੇਰ ਮੈਂ ਮੂੰਹ ਲਟਕਾਇਆ ਪਿਆ।
ਉਹ ਯਾਰ ਮੂੰਹ ਹੀ ਲਟਕਾਣਾ ਮੈਂ ਹੁਣ ਕੀ ਕਰਾਂ, ਜ਼ਿਆਦਾ ਦਬਾ ਦੋ।
ਵੈਸੇ ਹੁਣ ਤੈਨੂੰ ਮੈਂ ਕਿੱਥੋਂ ਦਵਾ ਦਾਂ?
ਉਹਨੂੰ ਪੁੱਛ ਲੈ, ਬਾਈ ਨੂੰ ਪੁੱਛ ਲੈ।
ਤੂੰ ਮੇਰੀ ਗੱਲ ਸੁਣ, ਉਹਨੂੰ ਕਹਿੰਦੇ ਆ ਤੇਰੇ ਬਹੂ ਨੂੰ ਕਹਿ ਲਿਆ ਪੇਕਿਆਂ ਤੋਂ।
ਹਾਂ, ਇਹ ਤਾਂ ਗੱਲ ਸਹੀ ਹੈ ਮਾਂ, ਆਹ ਗੱਲ ਜਮਾਂ ਸਹੀ ਹੈ।
ਹਾਂ, ਉਹੀ ਗੱਲ, ਲੈ ਕੇ ਕੀ ਆਈ ਹੈ?
ਹੁਣ ਲੈ ਕੇ ਹੋਰ ਨੰਗਣੀ ਕੁਛ ਲੈ ਕੇ ਤਾਂ ਆਈ ਨਹੀਂ।
ਹੈਂ, ਉਹੀ ਤਾਂ ਗੱਲ ਹੈ, ਮਲੰਗਾ ਨੇ ਐਵੇਂ ਤੋਰਤੀ ਮਾਂ ਫੜ ਕੇ, ਜਿਵੇਂ ਬਾਹਰ ਕੱਢੀ ਦਾ ਹੁੰਦਾ ਧੀ ਪੁੱਤ ਨੂੰ।
ਹੋਰ ਵੀ ਘੱਟੋ ਘੱਟ ਦੋ ਦੋ ਕੱਪੜੇ ਤਾਂ ਦੇ ਦਿਓ ਉਹਨੂੰ।
ਹੂੰ।
ਇਹਦਾ ਮਤਲਬ ਇਹ ਥੋੜੀ ਜਿਹੀ ਆਪ ਨਹੀਂ ਮੰਗਦੇ ਸਹੁਰੇ ਤੇ ਵੀ ਆਪਾਂ daaj ਨਹੀਂ ਦੇਣਾ ਹੁੰਦਾ ਕੁੜੀ ਨੂੰ।
ਹੂੰ, ਉਹ ਕਹਿੰਦੇ ਨੇ ਲੋਕ।
ਤੂੰ ਵੀ ਕਹੀਂ, ਮੈਂ ਵੀ ਕਹੂੰਗੀ।
ਮਾਂ ਮੈਂ ਕਹਾਂ ਵਾਧਾ ਬਾਜੂਗਾ, ਤੂੰ ਕਹਿ ਦੇ।
ਵੀ ਮੈਂ ਵੀ ਕਹੂੰਗੀ ਐ ਤੇ ਕੀ ਹਿੰਮਤ ਹੈ ਕਿਸੇ ਦੀ ਤੈਨੂੰ ਕੋਈ ਕੁਛ ਕਹਿ ਜੇ।
ਮੈਂ ਤਾਂ ਕਿਵੇਂ ਕਹਿ ਦੂਗੀ, ਐਂ ਤਾਂ ਉਦੋਂ ਤੂੰ ਦੇਖ ਲੈ ਅੰਡਿਆਂ ਨਾਲ ਬਣਾਉਣ ਪਿੱਛੇ ਲੜਾਈ ਹੋਈ ਸੀ, ਮੁੜ ਕੇ ਹੈਗੀ ਆ ਨਾ ਧਾਰ ਜੂ ਸਿੱਧੀ, ਹੁਣ ਬਣਾ ਬਣਾ ਦਿੰਦੀ ਆ ਅੰਡੇ।
ਤੇ ਖਿੱਚ ਲਈ ਸੀ ਬਾਂਹ ਫੜ, ਖਿੱਚ ਲਈ ਸੀ ਬਾਂਹ ਫੜ ਕੇ।
ਹਾਂ, ਹੁਣ ਉਦਣ ਹੀ ਕਹਿੰਦੀ ਹੈ, ਜਿੱਦਣ ਆਪੇ ਕਹਿੰਦੀ ਆ ਅੰਡੇ ਲਿਆਵਾਂ।
ਚੱਲ ਤੂੰ ਐਂ ਕਰ, ਵੱਡੇ ਨੂੰ ਕਹੀਂ, ਮੈਂ ਵੀ ਖਿੱਚੂਗੀ ਕੰਨ ਤੇ ਵੀ ਬਹੂ ਨੂੰ ਕਹਿ, ਜੇ ਆਪ ਨਹੀਂ ਕਹੂਗਾ ਫਿਰ ਮੈਂ ਕਹੂੰਗੀ।
ਹੂੰ ਹੂੰ ਹੂੰ। ਹਾਂ ਫਿਰ ਨਹੀਂ ਆਪਾਂ ਨੇ ਇਹੋ ਜਿਹੀ ਨਖੱਤੀ ਤੋਂ ਕਰਾਉਣਾ ਕੀ ਹੈ ਮਾਂ।
ਹਾਂ, ਤੇ ਫਿਰ ਮੈਂ ਤਾਂ ਆ ਲਾ ਲਾ ਵੀ ਵਾਪਸ ਹੀ ਤੋਰ ਦੂ ਜਿਹੜਾ ਲਈ ਹੈ ਬੈਗ।
ਹਾਂ ਹਾਂ, ਆਪਾਂ ਨੇ ਕੀ ਕਰਾਉਣਾ ਹੈ।
ਹੁਣ ਤੂੰ ਫਿਰ ਕੀ ਕਿਹਾ ਉਹਨੂੰ?
ਚਲ ਕੋਈ ਨਹੀਂ, ਮੈਂ ਕਹੀ ਇੱਕ ਦੋ ਦਿਨਾਂ ਦਾ।
ਇੱਕ ਦੋ ਦਿਨਾਂ ਦਾ
ਹੂੰ।
ਕਿੱਥੇ ਗਿਆ ਹੁਣ ਉਹ?
ਉਹ ਗਿਆ ਤਾਂ ਕਿੱਥੇ ਹੈ।
ਚਲ ਠੀਕ ਹੈ, ਕੋਈ ਨਾ ਮੈਂ ਦੇਖਦੀ ਹਾਂ।
ਠੀਕ ਹੈ, ਚਾਹ ਫੜਾ ਜੀ ਮੈਂ। ਆਹਾ, ਲੈ ਵੀ ਮਿੱਤਰਾ, ਪੈਸਿਆਂ ਦਾ ਹੱਲ ਤਾਂ ਹੋ ਗਿਆ। ਹੁਣ ਮੰਮੀ ਨੇ ਆਪ ਹੀ ਕਢਾ ਲੈਣੇ ਆ ਭਰਜਾਈ ਤੋਂ ਪੈਸੇ, ਨਹੀਂ ਦੇਊਗੀ ਤਾਂ ਦੂਜੇ ਲੋਟ ਕਢਾ ਲੂਗੀ, ਉਹਨੂੰ ਤਾਂ ਕਢਾਉਣੇ ਆਉਂਦੀ ਨੇ। ਚੱਲ ਆਰਾਮ ਕਰੀਏ 10 ਮਿੰਟ।
ਲੈ ਉਹ ਜਿੱਤਿਆ, ਆਹ ਕੰਮ ਤਾਂ ਹੋ ਗਿਆ। ਗਰਮੀ ਬਹੁਤ ਹੋ ਰਹੀ ਹੈ, ਚਾਹ ਕਰਾਉਣਾ ਹੈ ਤੂੰ ਨਾ, ਚਾਹ ਨਹੀਂ ਨਿੰਬੂ ਪਾਣੀ ਕਰਾਉਨੇ ਆ, ਕਰਕੇ ਦਊਗੀ ਆਪੀ। ਆ ਸੁਣਦੇ ਹੋ? ਹੋ ਹੋ ਵੀ ਗਰਮੀ ਕਿੰਨੀ ਹੋ ਰਹੀ ਹੈ, ਇੱਕ ਆ ਨਹੀਂ ਘਰੇ ਚਮਕਦਾ ਕੋਈ। ਏ ਮਾਂ ਕਿੱਧਰ ਐ? ਆ ਗਈ।
ਇੱਧਰ ਆ।
ਨਾ 10 ਬੋਲ ਮਾਰ ਲੇ, ਕਿੱਧਰ ਵਗ ਜਾਣੇ ਹੋ? ਆ ਬਾਹਰ ਦੇਖੀ, ਐਂ ਖੁੱਲਾ ਛੱਡ ਕੇ।
ਫਿਰ ਹੁਣ ਕੀ ਕਰਾਂ ਬਾਹਰ ਨੂੰ?
ਉਹ ਨਿਗਾਹ ਨੂੰ ਕਦਾ ਰੱਖ ਲਿਆ ਕਰੋ, ਦੁਪਹਿਰਾ ਹੋ ਰਿਹਾ।
ਮੈਂ ਕੱਲੀ ਨੇ ਠੇਕਾ ਲੈ ਰੱਖਿਆ ਸਾਰੇ ਪਾਸੇ, ਤੁਹਾਨੂੰ ਨੀ ਦੀਂਦਾ ਹੈਗਾ ਨਾ।
ਠੇਕਾ ਲੈ ਰੱਖਿਆ ਨਾਲ ਹੋਰ।
ਤੂੰ ਬਾਹਰ ਫਿਰੀ ਜਾਂਦਾ ਆਰਾਮ ਨਾਲ, ਆ ਜਿਹੜਾ ਵਿਆਹ ਤੇ ਕਰਜ਼ਾ ਕੁਰਜ਼ਾ ਲਾਇਆ ਕੌਣ ਲਾਊਗਾ? ਤੇਰਾ ਬਾਪ ਲਾਊਗਾ?
ਉਹ ਲਾ ਦਾਂਗੇ ਕਿ ਕਾਲੀ ਹੋ ਰਹੀ ਆ ਜੇ।
ਅੱਛਾ, ਹਜੇ ਕਾਹਲੀ ਨਹੀਂ ਆ, ਹੁਣੇ ਅਜੇ ਗੇੜਾ ਮਾਰ ਕੇ ਗਿਆ ਹੈ ਦੁਕਾਨ ਵਾਲਾ ਜਿੱਥੋਂ ਸੌਦਾ ਚੱਕਿਆ ਸੀਗਾ।
ਉਹ ਕੋਈ ਨਾ ਦੇ ਦਾਂਗੇ ਉਹਨੂੰ, ਕਹਿ ਤਾਂ ਆਇਆ ਸੀ ਮੈਂ ਵੀ ਖੜ ਜਾ ਹਫਤਾ ਕੁ।
ਕਿਉਂ, ਫੇਰ ਕਿੱਥੋਂ ਆ ਜਾਣਗੇ ਹਫ਼ਤੇ ਨੂੰ?
ਉਹ ਕਰ ਲਾਂਗੇ ਕੋਈ ਹੱਲ।
ਕੰਮ ਕੁੰਮ ਲੱਭ ਲੈ। ਨਹੀਂ ਮੇਰੀ ਗੱਲ ਸੁਣ ਲੈ, ਉਹਨੂੰ ਕਹਿ ਦੇ ਕਿ ਤੇਰੇ ਭਾਈ ਤੋਂ ਲਿਆ ਕੇ ਦੇ ਪੈਸੇ।
ਓਏ ਉਹਨੂੰ ਐਂ ਕਿਵੇਂ ਕਹਿ ਦਈਏ, ਔਖਾ ਹੈ।
ਕਿਵੇਂ ਕਹਿੰਦੇ ਹੁੰਦੇ ਨੇ ਮੂੰਹ ਨਾਲ ਤੇ ਤੂੰ ਕਿਹਾ ਜਾਂਦਾ ਕਿ ਨਹੀਂ ਕਿਹਾ ਜਾਂਦਾ? ਨਹੀਂ ਫਿਰ ਮੇਰੇ ਤੇ ਛੱਡ।
ਕੋਈ ਨਾ ਦੇਖਾਂਗੇ, ਕਹਿ ਦਾਂਗੇ। ਤੂੰ ਅਗਰ ਨਿੰਬੂ ਪਾਣੀ ਬਣਾ ਲੈ ਪਹਿਲਾਂ।
ਉਹਨੂੰ ਆਵਾਜ਼ ਮਾਰ, ਨੌਕਰਾਣੀ ਰੱਖਿਆ ਮੈਨੂੰ।
ਚੱਲ ਕੋਈ ਨਾ ਮੈਂ ਪੀ ਲੂੰਗਾ ਯਾਰ, ਤੂੰ ਵਗ ਜਾ।
ਪੀ ਲੂੰਗਾ ਨਾਲੇ ਹੋਰ। ਨਾਲੇ ਮੇਰੀ ਗੱਲ ਸੁਣ, ਉਹ ਰਾਹੁਲ ਕੋਲੇ ਫੋਨ ਫਾਨ ਆਇਆ, ਉਹਨੇ ਵੀ ਦੇਣੇ ਨੇ ਕਿਸੇ ਦੇ ਪੈਸੇ, ਵਿਆਹ 'ਚ ਹੀ ਚੱਕੇ ਸੀਗੇ।
ਚੱਲ ਕੋਈ ਨਾ, ਮੈਂ ਕਰ ਲੂੰਗਾ ਗੱਲ, ਪੁੱਛ ਲੂੰਗਾ।
ਤੂੰ ਤਾਂ ਕੋਈ ਨਾ ਕਹਿ ਕੇ ਸਾਰ ਦੇਨਾ। ਮੇਰੀ ਗੱਲ ਸੁਣ, ਇਹਦੇ ਭਰਾ ਕੋਲੇ ਕੀ ਕਮੀ ਆ? ਅੱਗ ਲਾਈ ਨਹੀਂ ਲੱਗਦੀ, ਪੈਸੇ ਬਥੇਰੇ ਨੇ। ਉਹਨੂੰ ਕਹਿ ਵੀ ਭਾਈ ਪੈਸੇ ਲਿਆ ਜਾ ਕੇ, ਨਾਲੇ ਮੈਨੂੰ ਨਹੀਂ ਪਤਾ, ਠੀਕ ਹੈ? ਜਿਹਦੇ ਦੇਣੇ ਨੇ ਦੇ, ਜਿੱਥੋਂ ਮਰਜ਼ੀ ਦੇ ਲਿਆ ਕੇ, ਜੇ ਉਹਦੇ ਤੋਂ ਨਹੀਂ ਮੰਗਣੇ ਥਾਂ।
ਕੋਈ ਨਾ, ਕਰੂੰਗਾ ਹੱਲ, ਦੇਖਦਾ ਕੁਛ, ਮਰਨਾ ਤਾਂ ਪਊਗਾ ਹੀ ਮੈਨੂੰ, ਤੁਸੀਂ ਤਾਂ ਨਹੀਂ ਉਹ ਕਰਦੇ ਹੈਗੇ।
ਨਾ ਬਿਨਾਂ daaj ਤੋਂ ਵਿਆਹ ਕੇ ਲਿਆਂਦੀ ਏ, ਅਸੀਂ ਕੀ ਲੈ ਲਿਆ ਉਹ ਤੋਂ? ਹੈਂ, ਆ ਕਿਤੇ ਪ੍ਰਾਹੁਣੇ ਨੂੰ ਕੁਛ ਛਾਪ ਨਹੀਂ, ਛੱਲਾ ਨਹੀਂ, ਕਿਸੇ ਮੈਨੂੰ ਨਹੀਂ ਕੁਛ ਪਾਇਆ, ਤੈਨੂੰ ਨਹੀਂ ਕੁਛ ਪਾਇਆ। ਦੱਸ ਆ ਜਿੰਨਾ ਕੁਛ ਪਾਇਆ ਅਸੀਂ ਪਾ ਕੇ ਲੈ ਆਏ ਆ।
ਚੱਲ ਕੋਈ ਨਾ ਯਾਰ, ਮੈਂ ਆਪੇ ਮੰਗ ਲੂੰਗਾ। ਤੂੰ ਪਾਣੀ ਕਰਕੇ ਲਿਆ ਦੇ, ਲਿਆ ਕੇ ਦੇਵਾਂਗੇ, ਜੇ ਨਹੀਂ ਲਿਆਂਦਾ ਮੈਂ ਆਪੇ ਪੀ ਲੂੰਗਾ ਬਣਾ ਕੇ।
ਬਸ ਤੇਰੀ ਤਾਂ ਆਹ 1.5 ਮੀਟਰ ਲੰਮੀ ਬਾਂਹ ਰਹਿੰਦੀ ਏ।
ਹਾਂ, ਕੋਈ ਨਾ, ਵਗ ਜਾ, ਮੈਂ ਆਪੇ ਉਹ ਕਰ ਲੂੰਗਾ।
ਵਗ ਜਾਣ ਨਾਲੇ ਹੋਰ ਮੂੰਹ ਟੁੱਟਿਆ ਹੋਇਆ ਮੰਗ ਨਹੀਂ ਸਕਦਾ ਤੂੰ।
ਕੋਈ ਨਾ, ਮੰਗ ਲੂੰਗਾ, ਵਗ ਜਾ ਹੁਣ, ਸਰਾਣੇ ਬੈਠੀ ਰਵੇਂਗੀ।
ਦਫਾ ਹੋ ਪਰੇ।
ਕਰਨਾ ਪਊਗਾ ਮੈਨੂੰ ਕੋਈ ਹੀਲਾ, ਮੈਥੋਂ ਨਹੀਂ ਨੇ ਤਾਨੇ ਮਿਹਣੇ ਸੁਣੀ ਜਾਂਦੇ ਮਾਂ ਦੇ। ਕਦੇ ਰਾਹੁਲ ਨੇ ਕਹਿਤਾ, ਕਦੇ ਦੁਕਾਨ ਵਾਲੇ ਨੇ ਕਹਿਤਾ। ਇੱਕ ਪਾਸਾ ਕਰਕੇ ਹੀ ਹਟੂੰਗਾ ਮੈਂ। ਕੀ ਗੱਲ ਲੱਗ ਰਹੀ ਹੈ?
ਕੁਛ ਨਹੀਂ ਜੀ, ਆਹ ਕੱਪੜੇ ਤਹਿਆਂ ਜਿਹੇ ਲਾ ਰਹੀ ਸੀ।
ਤੈਂ ਤੂੰ ਬਾਅਦ ਚੋਂ ਲਾਈ, ਪਹਿਲਾਂ ਮੇਰੀ ਗੱਲ ਸੁਣ।
ਕੀ ਹੋਇਆ?
ਮੈਨੂੰ ਚਾਹੀਦੇ ਨੇ ਪੈਸੇ 50,000।
ਫਿਰ ਇਹ ਤੁਸੀਂ ਮੈਨੂੰ ਕਿਉਂ ਕਹਿ ਰਹੇ ਹੋਗੇ?
ਤੈਨੂੰ ਤਾਂ ਕਹਿ ਰਿਹਾ, ਇਹ ਤੇਥੋਂ ਚਾਹੀਦੇ ਨੇ।
ਮੈਂ ਐਡੀ ਵੱਡੀ ਰਕਮ ਕਿੱਥੋਂ ਲੈ ਕੇ ਆਉਂਗੀ ਜੀ?
ਜਿੱਥੋਂ ਮਰਜ਼ੀ ਲੈ ਕੇ ਆ, ਤੇਰੇ ਪੇਕੇ ਫੋਨ ਕਰ, ਤੇਰੇ ਭਰਾ ਤੋਂ ਮੰਗਾ।
ਮੈਂ ਵੇਖ ਕੇ ਕੀ ਕਹੂੰਗੀ?
ਕੁਛ ਮਰਜ਼ੀ ਕਹਿ, ਜਿਵੇਂ ਤੈਨੂੰ ਸੂਤ ਲੱਗਦਾ ਉਵੇਂ ਕਹਿ।
ਨਾਲੇ ਤੁਸੀਂ ਤਾਂ ਕਿਹਾ ਸੀਗਾ ਸਿਰਫ ਵਿਆਹ ਵਿਆਹ ਹੋਣਾ ਚਾਹੀਦਾ ਆਪਣਾ, ਮੈਨੂੰ ਕੁਛ ਨਹੀਂ ਚਾਹੀਦਾ ਦਹੇਜ 'ਚ।
ਫਿਰ ਦਿੱਤਾ ਵੀ ਕੀ ਐ, ਦੱਸ ਕੀ ਦੇ? ਤੈਨੂੰ ਕੱਲੀ ਨੂੰ ਤੋਰਿਆ।
ਫਿਰ ਉਹ ਤਾਂ ਤੁਸੀਂ ਵੀ ਕਹਿੰਦੇ ਸੀ ਆਪਣਾ ਪਿਆਰ ਸਿਰੇ ਚੜ੍ਹਨਾ ਚਾਹੀਦਾ ਗਾ।
ਫਿਰ ਚੜ੍ਹਤਾ ਗਏ ਉੱਪਰ ਕੀ ਹੋਰ ਜਾਵੇ, ਰੱਬ ਦੇ ਚਾੜਨਾ ਪਿਆਰ। ਮੇਰੀ ਗੱਲ ਸੁਣ, ਮੇਰਾ ਹੋ ਰਿਹਾ ਹੱਥ ਤੰਗ, ਠੀਕ ਹੈ ਨਾ? ਮੈਨੂੰ ਪੈਸੇ ਚਾਹੀਦੇ ਨੇ, ਉਹ ਵੀ ਕੱਲ ਸ਼ਾਮ ਤੱਕ।
ਇੰਨੀ ਛੇਤੀ ਇੰਨੇ ਪੈਸੇ ਕਿੱਥੋਂ ਦੇਣਗੇ ਮੰਮੀ ਹੋਰ?
ਤੈਨੂੰ ਮੇਰੀ ਗੱਲ ਸੁਣਦੀ ਹੈ ਕਿ ਨਾ? ਮੈਨੂੰ ਪੈਸੇ ਚਾਹੀਦੇ ਨੇ, ਬਹਾਨਾ ਨਹੀਂ, ਸਮਝ ਗਈ ਗੱਲ? ਕੱਲ ਨੂੰ ਸ਼ਾਮ ਤੱਕ ਮੈਨੂੰ 50,000 ਚਾਹੀਦਾ ਹੈ। ਕਿੰਨਾ?
50,000।
50,000। ਕਿਵੇਂ ਮਰਜ਼ੀ ਮੰਗਾ, ਸ਼ਾਮ ਤੱਕ ਆਣੇ ਚਾਹੀਦੇ ਨੇ, ਨਹੀਂ ਫਿਰ ਬੋਰੀਆ ਬਿਸਤਰਾ ਚੱਕ।
ਜੀ ਉਹਨਾਂ ਨੇ ਜਿੰਨਾ ਕੁ ਹੋਇਆ ਉਹਨਾਂ ਨੇ ਕਰ ਤਾਂ ਦਿੱਤਾ ਆਪਣਾ।
ਮੈਂ ਜਿੰਨਾ ਮਰਜ਼ੀ ਨਹੀਂ ਕਿਹਾ, ਠੀਕ ਹੈ ਨਾ? ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਨੂੰ 50,000 ਚਾਹੀਦਾ ਹੈ, ਸਮਝ ਗਈ?
ਉਹ ਵੀ ਹੁਣ ਇੱਕੋ ਲਖਤ ਕਿੱਥੋਂ ਕਰਨਗੇ, ਥੋੜ੍ਹੇ ਨਿਕਾਣੇ ਨਹੀਂ ਹੈਗੇ। 50,000। ਚਲ ਐਂ ਕਰਦੀ, ਇੱਕ ਵਾਰ ਵੀਰੇ ਨਾਲ ਗੱਲ ਕਰਕੇ ਦੇਖ ਲੈਂਦੀ ਹਾਂ। ਹੈਲੋ। ਹਾਂਜੀ ਹਾਂਜੀ ਵੀਰੇ, ਵਧੀਆ। ਤੁਸੀਂ ਦੱਸੋ? ਹਾਂਜੀ ਹਾਂਜੀ, ਬਹੁਤ ਵਧੀਆ। ਹਾਂ, ਸਹੁਰੇ ਮੇਰੇ ਬਹੁਤ ਖੁਸ਼ ਰੱਖਦੇ ਆ। ਹੋਰ ਮੰਮੀ ਹੁਣੀ ਕਿਵੇਂ ਆ? ਅੱਛਾ ਵੀਰੇ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਜ਼ਰੂਰੀ। ਉਹ ਨਾ ਵੀਰੇ, ਥੋੜ੍ਹੇ ਜਿਹੇ ਪੈਸਿਆਂ ਦੀ ਜ਼ਰੂਰਤ ਸੀਗੀ। ਹਾਂ, ਮੇਰੇ ਦਿਓਰ ਨੂੰ ਨੌਕਰੀ ਮਿਲੀ ਹੈਗੀ ਅਤੇ 50,000 ਰੁਪਏ ਮੰਗਦੇ ਸੀ ਮੰਮੀ ਹੁਣੀ, ਕਹਿੰਦੇ ਵੀ ਮੋੜ ਦਾਂਗੇ ਮਗਰ ਮੂਹਰੇ ਜੇ ਵੀ ਹੈ ਨਾ, ਪਹਿਲੀ ਪੇਮੈਂਟ 'ਤੇ ਮੋੜ ਦਾਂਗੇ। ਹਾਂਜੀ ਹਾਂਜੀ ਵੀਰੇ। ਠੀਕ ਹੈ ਵੀਰੇ। ਠੀਕ ਹੈ ਵੀਰੇ। ਚੱਲ ਵੀਰੇ ਹੋਰ ਨੇ ਤਾਂ ਹਾਂ ਕਰਤੀ। ਚੱਲ ਮੈਂ ਦੱਸਦਾ ਨਹੀਂ ਹੁਣ ਉਹਨਾਂ ਨੂੰ।
ਉਹ ਭਾਈ ਕੁੜੀ ਇਹ ਕਿਵੇਂ ਪੈ ਗਈ ਤੂੰ?
ਬਸ ਠੀਕ। ਕਿਵੇਂ ਵੀਰੇ?
ਠੀਕ ਹੈ। ਕੀ ਗੱਲ?
ਹੋਰ ਘਰੇ ਮੰਮੀ ਹੁਣ ਕਿਵੇਂ ਸੀ?
ਸਭ ਠੀਕ ਠਾਕ। ਹੋਰ ਵਧੀਆ ਨੇ ਤੇਰੇ ਸਾਰੇ ਪਰਿਵਾਰ ਠੀਕ ਨੇ?
ਹਾਂ ਵੀਰੇ, ਠੀਕ ਹੈ।
ਰੋਣੀ ਕਿਉਂ ਹੈ?
ਬਸ ਵੀਰੇ, ਤੁਹਾਨੂੰ ਦੇਖ ਕੇ ਮਨ ਜਿਹਾ ਭਰਿਆ।
ਮੈਨੂੰ ਦੇਖ ਕੇ ਮਨ ਭਰਿਆ? ਮੈਂ ਤਾਂ ਠੀਕ ਠਾਕ ਹਾਂ, ਪਿੰਡ ਵੀ ਸਾਰੇ ਠੀਕ ਠਾਕ ਨੇ।
ਵੀਰੇ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ, ਖੈਰ ਹੈ?
ਹਾਂ।
ਦੱਸ।
ਵਧੀਆ।
ਮਾਸੀ ਆ ਗਈ। ਮਾਸੀ ਸਤਿ ਸ੍ਰੀ ਅਕਾਲ।
ਕੀ ਹਾਲ ਹੈ ਬਾਈ?
ਵਧੀਆ ਜੀ, ਵਧੀਆ ਵਧੀਆ। ਕਿਵੇਂ?
ਠੀਕ ਹੈ।
ਹਾਂ ਠੀਕ ਹੈ।
ਹੁਣੀ ਆ ਦੀ?
ਹਾਂ ਹੁਣੀ ਆ ਕੇ ਬੈਠਾ ਸੀ ਜੀ।
ਨੀ ਪਾਣੀ ਪੂਣੀ ਪਿਆ ਕਿ ਨਹੀਂ ਤੇਰੇ ਵੀਰੇ ਨੂੰ?
ਨਹੀਂ, ਪਾਣੀ ਵਾਲਾ ਤਾਂ ਸਿਸਟਮ ਥੋੜ੍ਹਾ ਔਖਾ, ਮੈਂ ਬਾਹਰ ਜਾਣਾ ਸੀਗਾ। ਮੈਂ ਤਾਂ ਬਸ ਹਾਲ ਚਾਲ ਪੁੱਛਦਾ ਸੀ ਵੀ ਠੀਕ ਹੈ ਕੁੜੀ।
ਰਹਿ ਜਾ ਕੋਈ ਨਾ, ਸਵੇਰੇ ਵਗ ਜੀ।
ਉਹ ਸਵੇਰੇ ਵਗ ਜੀ, ਕੋਈ ਰੋਟੀ ਪਾਣੀ ਬਣਾਉਨੇ ਆ।
ਨਹੀਂ ਮੈਂ ਨਹੀਂ ਨਹੀਂ ਨਹੀਂ, ਮੈਨੂੰ ਕੰਮ ਹੈ, ਮੈਂ ਬਾਹਰ ਜਾਣਾ, ਕੱਲ੍ਹ ਨੂੰ ਸਵੇਰੇ ਸਾਜਰੇ ਲੰਘਣਾ ਮੈਂ।
ਆਥਣ ਹੋਇਆ ਪਿਆ ਹੁਣ ਬਈ। ਅੱਛਾ।
ਅੱਛਾ।
ਅਤੇ ਕੁੜੀ ਕਿਵੇਂ ਲਿੱਸੀ ਜਿਹੀ ਹੋ ਰਹੀ ਹੈ ਸਾਡੀ?
ਉਹ ਕਾਹਨੂੰ ਲਿੱਸੀ, ਗਰਮੀ ਹੋ ਰਹੀ ਹੈ, ਗਰਮੀ ਕਰਕੇ ਤਾਂ ਬੰਦਾ
ਨਾ। ਹਾਂ,
ਅੱਛਾ ਚਲੋ।
ਲਿੱਸੀ ਹੋ ਜਾਂਦਾ ਹੈ।
ਅਸੀਂ ਤਾਂ ਕੰਮ ਨੂੰ ਵੀ ਹੱਥ ਨੀ ਲਾਉਣ ਦਿੰਦੇ ਹਜੇ ਤੱਕ ਇਹਨੂੰ।
ਹੋਰ।
ਅੱਛਾ, ਉਹ ਤਾਂ ਸਿਹਤ ਦੇਖ ਕੇ ਲੱਗਦੀ ਹੈ। ਚਲੋ ਠੀਕ ਹੈ। ਅਤੇ ਆਹ ਲੈ ਬਾਈ, ਤੈਂ ਪੈਸੇ ਮੰਗੇ ਸੀਗੇ ਅਤੇ ਠੀਕ ਹੈ।
ਫੜਾ ਦੇ, ਫੜਾ ਦੇ। ਕੋਈ ਨਾ ਮੋੜ ਦਾਂਗੇ ਆਪਾਂ, ਮਹੀਨੇ ਕੁ ਤੱਕ ਮੋੜ ਦਾਂਗੇ ਤੁਹਾਡੇ ਇਹ, ਮਾੜਾ ਆੜਤੀ ਨਾਲ ਹਿਸਾਬ ਜਿਹਾ ਕਰਨਾ ਹੈ।
ਕੋਈ ਨਾ, ਉਹ ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ।
ਤੂੰ ਕਾਹਦੇ ਵਾਸਤੇ ਮੰਗਾਈ ਸੀ?
ਚੱਲ ਚੰਗਾ।
ਚੰਗਾ।
ਪਹਿਲਾਂ ਤਾਂ ਪੈਸੇ ਉਧਰ ਮਾਂ ਨੂੰ ਫੜਾ,
ਉਰੇ ਫੜਾ।
ਤੇ ਦੂਜੀ ਮੇਰੀ ਗੱਲ ਸੁਣ ਨਾ, ਤੂੰ ਆਪਦੇ ਭਾਈ ਨੂੰ ਕੀ ਦੱਸਣ ਲੱਗੀ ਸੀ?
ਨਹੀਂ ਜੀ, ਮੈਂ ਕੁਛ ਨਹੀਂ ਕਿਹਾ ਹੈਗਾ ਵੀਰੇ ਹੁਣੀ ਨੂੰ।
ਲੱਗੀ ਤਾਂ ਹੈਗੀ ਸੀ ਆ ਮਗਰਮੱਛ ਵਾਲੇ ਹੰਝੂ ਕੱਢਣ।
ਹਾਂ, ਉਹ ਤਾਂ ਜੇ ਅਸੀਂ ਆ ਗਏ, ਨਹੀਂ ਤਾਂ ਸਾਰਾ ਕੁਝ ਬੋਲ ਦੇਣਾ ਤੇ।
ਨਹੀਂ, ਮੈਂ ਕੁਛ ਨਹੀਂ ਕਿਹਾ ਹੈਗਾ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਮਾੜੀ ਜੀ ਭਿਣਕ ਵੀ ਬਾਗੀ ਨਾ ਤੇਰੇ ਭਾਈ ਕੋਲ, ਮੈਥੋਂ ਬੁਰਾ ਨਹੀਂ ਹੈਗਾ, ਸਮਝ ਗਈ? ਹੋ ਖੜੀ ਉਰੋਂ।
ਆਈ ਰੱਖਿਆ ਕਰ ਤਾੜ ਕੇ।
ਤਾੜ ਕੇ ਤਾਂ ਮੈਂ ਰੱਖਣੀ ਪਊਗੀ ਇਹ, ਐ ਨਹੀਂ ਲੋਟਾਂ ਦੀ ਹੈਗੀ।
ਹਾਂ,
ਜੇ ਆਪਾਂ ਨਾ ਦੇ ਨਾ ਸਾਰਾ ਕੁਝ ਦੱਸ ਦੇਣ ਦੀ ਨੇ।
ਐਂ ਕਰੀ, ਐਂ ਕਰੀ, ਆ 10-15 ਕੁ ਦਿਨ ਖੜ ਕੇ ਨਾ, 10 ਕੁ ਦਿਨ ਹੀ ਬਹੁਤ ਨੇ, ਹੋਰ ਮੰਗਾਈ ਪੈਸੇ।
ਮੰਗਾਉ ਹੁਣ ਤਾਂ ਉਹਨੂੰ ਪਤਾ ਲੱਗ ਗਿਆ ਵੀ ਕਿਵੇਂ ਮੰਗਾਣੇ ਨੇ।
ਹਾਂ,
ਚੱਲ ਕੋਈ ਨਾ, ਸਾਂਭਦੇ ਇਹਨਾਂ ਨੂੰ ਤੇ ਪੁੱਛ ਲੈ ਰਾਹੁਲ ਨੂੰ ਕਿਹਦੇ ਕਿਹਨੇ ਦੇ ਆਈ ਹੂੰ।
ਪਤਾ ਨਹੀਂ ਯਾਰ ਕੁੜੀ ਜੀ ਕੀ ਕਹਿੰਦੀ ਦੀ, ਗੱਲ ਕਰਦੀ ਕਰਦੀ ਚੁੱਪ ਕਰ ਗਈ। ਸਮਝ ਨਹੀਂ ਲੱਗਦੀ ਵੀ ਪਰਿਵਾਰ 'ਚ ਸੁਖੀ ਹੈ ਕਿ ਨਾ ਦੁਖੀ ਹੈ। ਚੱਲ ਧੱਕਾ ਕਰ ਵੀ ਨਹੀਂ ਸਕਦੇ।
ਕੰਮ ਤਾਂ ਸਾਰੇ ਨਿਬੜ ਗਏ। ਵੀਰੇ ਦੇ ਫੋਨ ਆਏ ਪਏ ਨੇ, ਚਲ ਮੈਂ ਲਾ ਲੈਂਦੀ ਉਹਨਾਂ ਤੋਂ। ਹੈਲੋ, ਹਾਂਜੀ ਵੀਰੇ। ਹਾਂ ਹਾਂ ਵਧੀਆ। ਉਹ ਤਾਂ ਗੱਲ ਹਾਂ ਜਿਹੜੀ ਮੈਂ ਤੁਹਾਨੂੰ ਕੱਲ੍ਹ ਦੱਸਦੀ ਸੀ, ਉਹ ਨਾ ਵੀਰੇ ਐਵੇਂ ਆ ਗੱਲ।
ਨਾ ਮੇਰੀ ਤੈਨੂੰ ਮੈਂ ਕੀ ਕਿਹਾ ਦੀ ਵੀ ਤੇ ਭਿਣਕ ਵੀ ਲੱਗਣੀ ਚਾਹੀਦੀ ਹੈਗੀ, ਪਰ ਤੂੰ ਫੇਰ ਵੀ ਆਪਣੀ ਹਿੰਡ ਪਕਾਈ ਐ। ਆ ਤਾਂ ਤੈਨੂੰ ਇਹਦਾ ਨਾ, ਚੱਲ ਆ ਜਾ, ਤੈਨੂੰ ਮੈਂ ਕਰਾਉਣਾ ਫੋਨ। ਤੈਨੂੰ ਮੈਂ ਕਿਹਾ ਸੀ ਨਾ ਵੀ ਮੇਰੀ ਇਜਾਜ਼ਤ ਬਿਨਾਂ ਤੇ ਭਾਈ ਨੂੰ ਕੁਝ ਨਹੀਂ ਦੱਸਣਾ ਹੈਗਾ, ਪਰ ਤੈਂ ਉਹ ਕੰਮ ਕਰਿਆ ਮੇਰੇ ਕਹਿਣ ਦੇ ਬਾਵਜੂਦ ਵੀ। ਮਾਂ, ਰਾਹੁਲ ਆ ਜਾ, ਹੁਣ ਤੈਨੂੰ ਮੈਂ ਦੱਸਦਾ।
ਕੀ ਹੈ? ਇਹਨੂੰ ਅਕਲ ਉਕਲ ਤਾਂ ਹੈ ਹੀ ਨਹੀਂ ਮਾਸਾ ਮਾੜਾ।
ਕੀ ਹੋ ਗਿਆ ਕਾਲੂ?
ਅਕਲ ਤਾਂ ਮੈਂ ਦੱਸਦਾ ਮੈਂ ਅੱਜ
ਕੀ ਹੋ ਗਿਆ ਕਾਲੂ?
ਤੈਨੂੰ ਪਤੀ ਆ ਬਾਈ, ਆਪਦੇ ਭਾਈ ਨੂੰ ਦੱਸਣ ਲੱਗ ਰਹੀ ਹੈ ਸਾਰੀਆਂ ਗੱਲਾਂ, ਮੈਨੂੰ ਤੰਗ ਕਰਦੇ ਨੇ।
ਭਾਈ ਨੂੰ ਦੱਸਦੀ ਆ।
ਤੂੰ ਐ ਕਰ, ਇੱਕ ਮਿੰਟ ਖੜ ਉਰੀ, ਮੈਂ ਆ ਗਿਆ।
ਬੇਬੇ ਫੜ ਇਸਕੀ ਬਾਂਹ।
ਫੜੋ ਬਾਂਹ ਦੀ,
ਉਹਦੇ ਨੂੰ ਮੋਰੇ ਦੇ ਜੱਬ ਮਕਾ ਦੇ ਪਰਾਂ।
ਚੱਲ
ਹੁਣ ਹੁਣ ਕੀ ਇਹਨੂੰ ਸਾਰੀ ਪਿਆ, ਸਾਰੀ ਵੀ।
ਸਾਰੀ ਵੀ
ਬਾਲ ਫੜ ਲੈਤਾ ਯਾਰ। ਜੇ ਬਚ ਗਈ ਨਾ ਸਾਰੇ ਮਰ ਜਾਣਾ।
ਹੁਣ ਪਤਾ ਲੱਗੂਗਾ। ਦੱਸਦੀ ਦੀ ਨਾ ਗੱਲਾਂ, ਹੁਣ ਦੱਸੀ ਉੱਪਰ ਜਾ ਕੇ ਆਪਦੇ ਭਾਈ ਨੂੰ ਤੇ ਆਪਦੀ ਮਾਂ ਨੂੰ, ਸਮਝ ਗਈ?
ਚਲੋ ਰਾਹੁਲ।
ਅਰਜਨ ਇੱਕ ਤੂੰ ਜੰਮਦੇ ਸਾਹ ਮੇਰੇ ਸਾਲੇ ਮਰੇਗਾ, ਮਾਰ ਤੋ ਦੇ ਗਲ ਘੋਟ ਦੇ, ਬਚ ਗਈ ਥੋੜੀ ਮੋਟੀ ਬਾਤ। ਹੋ ਗਿਆ ਉਹੀ ਕੰਮ।
ਹੋ ਗਿਆ ਕੰਮ ਤਾਂ।
ਹਾਏ ਨਹੀਂ, ਮੇਰੀ ਗੱਲ ਸੁਣ ਲੈ, ਮੇਰੇ ਸਾਲੇ ਕਾਂ ਤੋਂ ਕਰਾ ਦਿਆ।
ਹਾਂ,
ਹੁਣ ਕਿਵੇਂ ਕਰੀਏ ਇਸਕਾ?
ਤੂੰ ਐ ਕਰ, ਬੋਰੀ ਲੈ ਕੇ ਆ, ਉਹ ਚ ਪਾ ਕੇ ਲੈ ਕੇ ਜਾਂਦੇ ਆ। ਆ ਜਾ।
ਫੋਨ ਕਿਹਨੂੰ ਲੱਗਿਆ ਸੀ ਮੇਰੇ?
ਉਹ ਕਿਸੇ ਨੂੰ ਲੱਗਿਆ।
ਹੌਲੀ ਬੋਲ, ਮੇਰੇ ਸਾਲੇ ਗਵਾਂਢੀ ਨਿਕਲ।
ਉਹ ਬੋਰੀ ਚੱਕ ਲਿਆ।
ਰਿਲੈਕਸ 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 ਹੋ ਜਾ, ਰਿਲੈਕਸ ਹੋ ਜਾ।
ਕੋਈ ਨਾ,
ਮੈਨੂੰ ਐਂ ਦੱਸ, ਫੋਨ ਕਿਹਨੂੰ ਲੱਗਿਆ ਸੀ ਇਹਦਾ?
ਹੁਣ ਇਹਦੇ ਭਾਈ ਨੂੰ ਸੀ। ਕੋਈ ਉਹ ਤਾਂ ਆਪਾਂ ਉਹ ਕਰ ਦਾਂਗੇ ਵੀ ਆਪ ਪੀ ਗਈ, ਵੀ ਤੰਗ ਆ ਰਹੀ ਤੀ ਆਪੇ ਪੀ ਗਈ। ਤੂੰ ਬੋਰੀ ਚੱਕ ਕੇ ਲਿਆ। ਚੱਲ ਏ ਮਾਂ।